ਕਿ ਇਲਾਜ ਧਰਨ ਦਾ ਤੁਸੀਂ ਕਰਦੇ ਹੋ, ਇੱਕ ਲੋਹੇ ਦੀ ਛੜੀ ਦੇ ਨਾਲ ਇਲਾਜ ਕੀਤਾ ਜਾਂਦਾ ਹੈ। ਕਦੋਂ ਤੋਂ ਇਲਾਜ ਕਰ ਰਹੇ ਹੋ?
ਸਾਡੀ ਇਹ ਸੌ ਸਾਲ ਪੁਰਾਣੀ ਹੈ ਜੀ ਦੁਕਾਨ। ਸਾਡੇ ਪਹਿਲਾਂ ਪਿਛੋੜੇ ਸੀਗੇ, ਸਾਡੇ ਦਾਦਾ ਜੀ ਸੀਗੇ, ਪਿਤਾ ਜੀ ਸੀ, ਤਾਇਆ ਜੀ ਸੀ। ਹੁਣ ਅਸੀਂ ਦੋ ਭਰਾ ਵਾਂ ਵੀ ਦੋ ਦੋ ਮਹੀਨੇ ਦੀ ਵਾਰੀ ਬਹਿੰਦੇ ਹਾਂ। ਸਾਡਾ ਹੈਗਾ ਗੁਰੂ ਮੰਤਰ ਦਾ ਕੰਮ, ਕੱਲਾ ਨਾ ਸਾਡਾ ਕੋਈ ਮਾਲਿਸ਼ ਦਾ ਕੰਮ ਹੈ। ਸਾਡੇ ਕੋਲ ਦੁਨੀਆ ਬਹੁਤ ਆਉਂਦੀ ਹੈ, ਪੂਰੀ ਵਰਲਡ 'ਚੋਂ ਆਉਂਦੀ ਦੁਨੀਆ। ਅਤੇ ਇਹ ਸਰੀਏ ਨਾਲ ਕੱਢਦੇ ਅਸੀਂ, ਆਹ ਸਰੀਆ ਪਿਆ ਸਾਡੇ ਕੋਲ, ਇਹ ਪੱਕਾ ਇਲਾਜ ਹੈ ਜੀ।
ਜੇ ਜੇ ਮੈਂ ਗੱਲ ਕਰਾਂ ਤਾਂ ਪੰਜਾਬ ਦੀ ਗੱਲ ਕਰ ਲਈਏ ਜਾਂ ਹੋਰ ਸ਼ਹਿਰਾਂ ਦੀ ਆਪਾਂ ਗੱਲ ਕਰ ਲਈਏ, ਬਹੁਤ ਸਾਰੇ ਕਹਿ ਲੋ- ਲੋਕ ਕਹਿੰਦੇ ਆ ਡਾਕਟਰ ਬੈਠੇ ਵੱਡੇ ਵੱਡੇ ਹਸਪਤਾਲ ਖੋਲ੍ਹੇ ਹੋਏ ਆ, ਕਹਿੰਦੇ ਉੱਥੇ ਇਲਾਜ ਦਵਾਈਆਂ ਦੇ ਨਾਲ ਕੀਤਾ ਜਾਂਦਾ ਤੇ ਤੁਸੀਂ ਇੱਕ ਲੋਹੇ ਦੀ ਛੜੀ ਦੇ ਨਾਲ ਇਲਾਜ ਕਰਦੇ ਹੋ, ਕਿਵੇਂ ਸੰਭਵ ਹੁੰਦਾ ਇਲਾਜ ਇਹ?
ਵੀ ਜੀ ਅਸੀਂ ਗੁਰੂ ਮੰਤਰ ਨਾਲ ਕਰਦੇ ਹਾਂ ਇਲਾਜ, ਸਾਡੇ ਕੋਲ ਗੁਰੂ ਮੰਤਰ ਹੈ, ਠੀਕ ਹੈ। ਸਾਨੂੰ ਵੱਡੇ ਸਾਡੇ ਬਾਬਾ ਜੀ ਨੇ, ਸਾਡੇ ਜਿਹੜੇ ਦਾਦਾ ਜੀ ਹੈ, ਇਹਨਾਂ ਨੇ ਸਾਨੂੰ ਗੁਰੂ ਮੰਤਰ ਦਿੱਤਾ ਹੈ, ਬਖਸ਼ਿਆ ਸਾਨੂੰ। ਅਤੇ ਰਹੀ ਗੱਲ ਡਾਕਟਰਾਂ ਦੀ, ਡਾਕਟਰ ਤਾਂ ਸਾਡੇ ਕੋਲ ਧੱਕੇ ਖਾਂਦੇ ਆ ਕੇ ਇੱਥੇ। ਜੇ ਡਾਕਟਰਾਂ ਕੋਲ ਇਲਾਜ ਹੈ ਤਾਂ ਫਿਰ ਡਾਕਟਰ ਖੁਦ ਕਿਉਂ ਆਉਂਦੇ ਸਾਡੇ ਕੋਲ ਧਰਨ ਕਢਾਉਣ? ਉਹ ਖੁਦ ਨਹੀਂ ਕਰ ਸਕਦੇ ਇਲਾਜ? ਪਹਿਲਾਂ ਇਹ ਦੱਸੋ, ਉਹਨਾਂ ਕੋਲ ਡਾਕਟਰਾਂ ਕੋਲ ਇਲਾਜ ਹੀ ਨਹੀਂ। ਜੇ ਡਾਕਟਰ ਕੋਲ ਇਲਾਜ ਹੁੰਦਾ ਹੁੰਦਾ ਤਾਂ ਸਾਡੇ ਕੋਲ ਡਾਕਟਰ ਕਿਉਂ ਆਉਂਦੇ? ਡਾਕਟਰ ਤਾਂ ਮੰਨਦੇ ਮੰਨਦੇ ਨਹੀਂ ਹੈ ਇਸ ਚੀਜ਼ ਨੂੰ। ਜਦੋਂ ਉਹਨਾਂ ਦੇ ਆਪਣੇ ਪੈਂਦੀ ਹੈ, ਫਿਰ ਸਾਡੇ ਕੋਲ ਕਿਉਂ ਭੱਜ ਜਾਂਦੇ ਆ? ਇਹ ਤੁਸੀਂ ਡਾਕਟਰਾਂ ਨੂੰ ਵੀ ਪੁੱਛੋ ਨਾ ਵੀ ਇਸ ਚੀਜ਼ ਦੇ ਜੇ ਇਲਾਜ ਹੀ ਹੈ ਨਹੀਂ ਤੇ ਫਿਰ ਤੁਸੀਂ ਧਰਨ ਕਢਾਉਣ ਕਿਉਂ ਜਾਂਦੇ ਹੋ? ਮੇਰੇ ਕੋਲ ਡੀ ਐਮ ਸੀ, ਸੀ ਐਮ ਸੀ, ਕੋਈ ਐਸਾ ਲੁਧਿਆਣੇ 'ਚ ਹੋਸਪਿਟਲ ਨਹੀਂ ਹੈਗਾ ਜਿਹੜੇ ਵੀ ਜਿੱਥੋਂ ਜਿੱਥੋਂ ਨਹੀਂ ਜਾਂਦੇ। ਪੂਰਾ ਸਟਾਫ ਵੀ ਆਉਂਦਾ, ਡਾਕਟਰ ਖੁਦ ਵੀ ਆਉਂਦੇ ਆ।
ਜੇ ਮੈਂ ਗੱਲ ਕਰਾਂ ਧਰਨ ਦੀ, ਬਹੁਤ ਸਾਰੇ ਲੋਕਾਂ ਨੂੰ ਸਮੱਸਿਆ ਧਰਨ ਦੀ ਆਉਂਦੀ ਹੈ। ਧਰਨ ਹੁੰਦੀ ਕੀ ਹੈ, ਕਿਵੇਂ ਇਹ ਸਰੀਰ ਦੇ ਅੰਦਰ ਦਾਖਲ ਹੁੰਦੀ ਹੈ?
ਧਰਨ ਤਾਂ ਹੁੰਦੀ ਹੈ ਜੀ, ਆਪਣਾ ਖਾਧਾ ਪੀਤਾ ਹੋਵੇ, ਜਿੱਦਾਂ ਬਾਜ਼ਾਰ ਦਾ ਕੋਈ ਖਾਧਾ ਪੀਤਾ ਹੋਵੇ, ਪੇਟ ਖਰਾਬ ਹੋ ਜਾਂਦਾ, ਕੋਈ ਵਜਨ ਵੁਜਨ ਚੱਕ ਲਿਆ, ਉਹ ਨਾਲ ਲੈਟਰਿੰਗ ਬਾਥਰੂਮ ਲੂਜ਼ ਆ ਲੱਗ ਜਾਂਦਾ। ਕਈਆਂ ਦੀ ਮਤਲਬ ਗੈਸ ਬਣਦੀ ਹੈ, ਠੀਕ ਹੈ। ਉਹ ਕਈਆਂ ਦੀ ਲੈਟਰਿੰਗ ਬਿਲਕੁਲ ਕਬਜ਼ ਹੋ ਜਾਂਦੀ ਹੈ, ਕਈਆਂ ਦੀ ਬੰਦ ਹੀ ਹੋ ਜਾਂਦੀ ਹੈ, ਬਲੋਕ ਹੋ ਜਾਂਦੀ ਹੈ। ਇਹ ਧਰਨ ਦੇ ਲੱਛਣ ਹੁੰਦੇ ਆ। ਲੋਕੀ ਡਰਦੇ ਮਾਰੇ ਫਿਰ ਹੋਸਪਿਟਲ ਚਲ ਜਾਂਦੇ ਆ, ਉੱਥੇ ਪੈਸੇ ਪੂਸੇ ਲਾ ਕੇ ਸਾਡੇ ਕੋਲ ਫਿਰ ਆ ਜਾਂਦੇ ਆ। ਧਰਨ ਦੇ ਨਾਲ ਬਹੁਤ ਬਹੁਤ ਸਮੱਸਿਆ ਆਉਂਦੀ ਹੈ ਜੀ। ਨਾ ਨਿਕਲੇ ਪੈਸੇ ਡਬਲ ਵਾਪਸ। ਸਾਡੀ ਫੀਸ ਹੀ ਕਿੰਨੀ, ਵੀਹ ਰੁਪਏ ਫੀਸ ਹੈ, ਸਾਡੇ ਕੋਲ ਡਬਲ ਕਿੰਨੇ ਕੁ ਲੈ ਜਾਣਗੇ? ਪਹਿਲਾਂ ਇਹ ਦੱਸੋ।
ਅੱਛਾ, ਜੇ ਅ, ਮੈਂ ਗੱਲ ਕਰਾਂ ਤਾਂ ਹੁਣ ਤੱਕ ਕਿੰਨੇ ਕੁ ਲੋਕ ਤੁਹਾਡੇ ਕੋਲ ਠੀਕ ਹੋ ਕੇ ਜਾ ਚੁੱਕੇ ਆ?
ਕੁਛ ਕਹਿ ਨਹੀਂ ਸਕਦੇ, ਕੋਈ ਗਰੰਟੀ ਨਹੀਂ, ਕੋਈ ਗਿਣਤੀ ਨਹੀਂ, ਕਿਉਂਕਿ ਸਾਡੇ ਕੋਲ ਸਾਰਾ ਇੰਡੀਆ ਆਉਂਦਾ। ਉਹ ਪੂਰੇ ਇੰਡੀਆ ਕੋਲ ਥੋੜ੍ਹੀ ਪੁੱਛਾਂਗੇ ਕਿੰਨੀ ਗਰੰਟੀ ਹੈ। ਉਹ ਜਿੰਨੇ ਕੁ ਲੋਕ ਆਉਂਦੇ ਸਵੇਰ ਤੋਂ ਸ਼ਾਮ ਤੱਕ, ਕੋਈ ਗਰੰਟੀ ਨਹੀਂ ਹੈ ਕਿੰਨੇ ਆ ਜਾਣ, ਘੱਟ ਵੀ ਸਕਦੇ, ਵੱਧ ਵੀ ਸਕਦੇ ਆ। ਹੁਣ ਇਸ ਟਾਈਮ ਘੱਟ ਹੈ, ਹੁਣ ਦਿਹਾੜੀ ਵੀਹ ਪੱਚੀ ਗਾਹਕ ਆਉਂਦੇ ਆ, ਠੀਕ ਹੈ, ਵੀਹ ਪੱਚੀ ਮਰੀਜ਼ ਆ ਗਏ। ਉਹ ਕੋਈ ਗਰੰਟੀ ਵੀ ਨਹੀਂ ਕਦੋਂ ਕਿਸ ਵੇਲੇ ਲਾਈਨ ਲੱਗ ਜਾਵੇ। ਸਾਡੇ ਕੋਲ ਬਾਹਰੋਂ ਵੀ ਲੋਕ ਆਉਂਦੇ ਆ, ਅਮਰੀਕਾ ਤੋਂ ਆਉਂਦੇ ਆ, ਇਟਲੀ ਤੋਂ, ਅਮਰੀਕਾ ਤੋਂ ਬਥੇਰੇ ਆਉਂਦੇ ਆ। ਲੋਕਲ ਦੇ ਆਪਣਾ ਪੁਲਿਸ ਵਾਲੇ ਆਉਂਦੇ ਆ, ਕਾਰਪੋਰੇਸ਼ਨ ਵਾਲੇ, ਜਿਹੜੇ ਆਪਣਾ ਜਿਹੜੇ ਵੱਡੇ ਵੱਡੇ ਅਫਸਰ ਆ, ਉਹ ਖੁਦ ਆਉਂਦੇ ਸਾਡੇ ਕੋਲ। ਇਸ ਟਾਈਮ ਅਸੀਂ ਵਿਹਲੇ ਬੈਠੇ ਹਾਂ, ਨਹੀਂ ਇਸ ਟਾਈਮ ਸਾਡੇ ਕੋਲ ਲਾਈਨ ਲੱਗੀ ਹੁੰਦੀ। ਉਹ ਗਰਮੀ ਕਰਕੇ ਬੈਠੇ ਵਿਹਲੇ, ਨਹੀਂ ਤੇ ਲਾਈਨਾਂ ਲੱਗੀਆਂ ਰਹਿੰਦੀਆਂ ਸਾਡੇ ਕੋਲ। ਅਤੇ ਤੁਸੀਂ ਇਹ ਦੱਸੋ, ਸੌ ਸਾਲ ਪੁਰਾਣੀ ਐਵੇਂ ਥੋੜ੍ਹੀ ਬੈਠੇ ਹੋਏ ਆ, ਪੱਕਾ ਇਲਾਜ ਹੈ ਤਾਂ ਹੀ ਬੈਠੇ ਹਾਂ। ਨਾਲੇ ਸਾਡੀ ਤੀਜੀ ਪੀੜ੍ਹੀ ਚੱਲ ਰਹੀ ਹੈ। ਆਹ ਲੋਕੀ ਆਏ, ਇਹਨਾਂ ਨੂੰ ਪੁੱਛ ਲਓ, ਇਹ ਰੋਜ਼ ਦੇ ਆਉਣ ਵਾਲੇ ਆ। ਆਹ ਖੜ੍ਹੇ ਆ, ਦੇਖੋ, ਪੁੱਛੋ।